ਤੇ मैंने क्या कहना है, अगर अच्छे काम करोगे तो welcome करेंगे, अगर झूठ बोलोगे, कुफर तोलोगे, झूठियाँ गारंटीज दोगे, काम कुछ होगा नहीं तो विरोध तो होगा ही।
ਸਰ, ਪੰਜਾਬ ਦੀ ਪੋਲਿਟਿਕਸ ਵਿੱਚ ਇਲੈਕਸ਼ਨਸ ਤੋਂ ਪਹਿਲਾਂ ਇੱਕ ਹੋਰ ਵੀਡੀਓ ਆ ਚੁੱਕੀ ਹੈ, ਉਹਦਾ ਕਿਸ ਤਰ੍ਹਾਂ ਦਾ ਸਿਗਨੀਫੀਕੈਂਸ ਦੇਖਦੇ ਹੋ?
ਵੇਖੋ, ਅਨਫੋਰਚੂਨੇਟ ਹੈ ਕਿ ਜਿਹੜੇ ਲੋਕ ਮਾਰਗਦਰਸ਼ਨ ਦੇਣ ਵਾਲੇ ਨੇ, ਜਿਨ੍ਹਾਂ ਨੂੰ ਯੂਥ ਲੁੱਕ ਅਪ ਕਰਦਾ ਹੈ, ਆਈਕਨਸ ਮੰਨਦਾ, ਚੀਫ ਮਿਨਿਸਟਰਸ, ਮਿਨਿਸਟਰਸ ਦੇ, ਉਹਨਾਂ ਦੇ ਅਸ਼ਲੀਲ ਵੀਡੀਓਜ਼ ਆਣਾ, ਮੇਰਾ ਖਿਆਲ ਉਹਨਾਂ ਮੰਤਰੀਆਂ ਨੂੰ ਖੁਦ ਸ਼ਰਮ ਹੋ ਕੇ ਹੁਣ ਤੱਕ he should have quit, public life he quit ਕਰ ਦੇਣੀ ਚਾਹੀਦੀ ਸੀ। ਤੇ ਉਸ ਚੀਫ ਮਿਨਿਸਟਰ ਨੂੰ ਜਿਹਦੇ ਮੰਤਰੀਆਂ ਦੇ ਇਹੋ ਜਿਹੇ ਵੀਡੀਓਜ਼ ਆਉਂਦੇ ਨੇ, he should have taken immediate action. But ਮੈਂ ਹੁਣ ਵੇਖ ਲਿਆ ਕਿ ਹੁਣ ਭਗਵੰਤ ਮਾਨ ਨੇ ਤੇ ਆਪ ਨੇ ਕਮਾਣੀ ਬਣਾ ਲਿਆ ਕਿ ਕੁਝ ਹੁੰਦਾ ਫਿਰ ਆਪਾਂ ਟਾਈਮ ਕੱਢੀਏ, ਦੋਹਰੀ ਵਾਰ ਤੇ ਕਿਸੇ ਸਾਨੂੰ ਲੈ ਕੇ ਰਿਹਾ।
ਇਹ ਚੀਫ ਮਿਨਿਸਟਰ ਇੱਥੇ ਆਏ ਸੀ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਨੇ ਕਿਹਾ ਕਿ 4 ਤਰੀਕ ਨੂੰ ਰਾਹੁਲ ਜੀ ਜਿਹੜੇ ਨੇ ਉਹ ਵਿਦੇਸ਼ ਯਾਤਰਾ ਚਲੇ ਜਾਓਗੇ ਤੇ ਕੇਜਰੀਵਾਲ ਜੀ ਜੇਲ੍ਹ।
ਤੇ ਮੋਦੀ ਸਾਹਿਬ ਇਹ ਲੰਮੀ ਯਾਤਰਾ ਤੇ ਗੁਫਾ ਚੱਲੇ ਨੇ। ਮੇਰਾ ਖਿਆਲ ਇਹਨਾਂ ਦੇ ਚੀਫ ਮਿਨਿਸਟਰ ਸਾਹਿਬ ਨੂੰ ਸਾਰਿਆਂ ਦੇ ਪ੍ਰੋਗਰਾਮ ਪਤਾ ਕਿ ਮੋਦੀ ਸਾਹਿਬ ਪੱਕੇ ਤੌਰ ਇੱਕ ਗੁਫਾ 'ਚ ਚੱਲੇ ਨੇ, ਕੋਈ ਜੇਲ੍ਹ 'ਚ ਚੱਲਿਆ, ਕੋਈ ਵਿਦੇਸ਼ ਚੱਲਿਆ। ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਕੀ ਇਹ ਉਹਨਾਂ ਦੇ ਉਹ ਪ੍ਰੋਟੋਕਾਲ ਨੂੰ ਵੇਖਦੇ ਨੇ ਸਾਰੇ ਲੀਡਰਾਂ ਨੂੰ? ਸੋ ਉਹਨਾਂ ਨੂੰ ਹਮੇਸ਼ਾ ਮੈਚੁਰਿਟੀ ਨਾਲ ਗੱਲ ਕਰਨੀ ਚਾਹੀਦੀ। ਇਮੈਚੁਰ ਗੱਲਾਂ ਦਾ ਜਿਹੜੀ ਸ਼ੋਭਾ ਦਿੰਦੀ, ਵੇਖੋ, ਫਰਸਟ ਟਾਈਮ ਚੀਫ ਮਿਨਿਸਟਰ ਹੈ, ਉਹਨਾਂ ਨੂੰ ਮੈਚੁਰਿਟੀ ਨਾਲ ਗੱਲ ਕਰਨੀ ਚਾਹੀਦੀ ਹੈ। ਆਪੋਜੀਸ਼ਨ ਦੇ ਵੀ ਲੀਡਰਸ ਦਾ ਇੱਜ਼ਤ ਕਰਨਾ ਚਾਹੀਦਾ। ਜੇ ਤੁਸੀਂ ਆਪਣੀ ਲੀਡਰਸ਼ਿਪ ਦੀ ਇੱਜ਼ਤ ਚਾਹੁੰਦੇ ਹੋ ਤੇ ਦੂਸਰਿਆਂ ਦੀ ਵੀ ਇੱਜ਼ਤ ਕਰਨਾ ਚਾਹੀਦਾ।
4 ਤਰੀਕ ਦਾ ਰਿਜ਼ਲਟ ਕੀ ਹੋਏਗਾ?
ਬੀਜੇਪੀ ਕਹਿੰਦੀ ਹੈਗੀ ਹੈ ਕਿ
ਸਰ, 4 ਤਰੀਕ ਦਾ ਰਿਜ਼ਲਟ ਕੀ ਹੋਏਗਾ?
ਕਾਂਗਰਸ ਜਿੱਤ ਰਹੀ ਸਾਰੇ ਹਿੰਦੁਸਤਾਨ 'ਚ।
ਬੀਜੇਪੀ ਕਹਿ ਰਹੀ ਹੈ ਕਿ 1 ਜੂਨ ਨੂੰ ਜੋ ਪੰਜਾਬ ਦੇ ਵਿੱਚ ਹੋਇਆ, ਉਸ ਨੂੰ ਲੈ ਕੇ ਪੰਜਾਬ ਦੇ ਲੋਕ ਸੋਚਣਗੇ ਤੇ ਵੋਟ ਵੀ ਜਿਹੜਾ ਹੈ ਉਹ ਸੋਚ ਸਮਝ ਕੇ ਪਾਉਣਗੇ।
ਬੀਜੇਪੀ ਨੂੰ ਤਾਂ ਪਤਾ ਹੀ ਹੈ ਕਿ 1 ਜੂਨ ਨੂੰ ਹੋਣਾ ਕੀ ਹੈ ਨਾ। ਉਹਨਾਂ ਨੂੰ ਤੇ ਇਹ ਵੀ ਪਤਾ 4 ਜੂਨ ਨੂੰ ਕੀ ਹੋਣਾ। ਤਾਂ ਹੀ ਤੇ ਯਾਤਰਾ ਤੇ ਗੁਫਾ ਵਿੱਚ ਚੱਲੇ ਨੇ ਮੋਦੀ ਸਾਹਿਬ, ਉਹਨਾਂ ਨੂੰ ਪਤਾ ਹੀ ਹੈ ਨਾ। ਸੋ ਇਹਦੇ ਤੋਂ ਸਾਫ਼ ਸੰਕੇਤ ਨੇ, game is over for BJP.
Thank
Thank you.